Sarbjit sangrurvi ਦੀ ਕਵਿਤਾ। ਮੰਨਦੇ ਰਹੇ ਹਾਂ ਉਮਰ ਭਰ ਜਿਸ ਨੂੰ ਰੱਬ ਅਸੀਂ, ਰਟ ਰਟ ਨਾਮ ਉਹਦਾ, ਉਸ ਨੂੰ ਤਾਂ ਕਦੇ ਪਾਇਆ ਨਾ ਗਿਆ। ਪਾਇਆ ਪੱਥਰਾਂ 'ਚੋਂ ਹੋਣਾ ਰੱਬ ਕਿਸੇ ਨੇ, ਸਾਥੋਂ ਤਾਂ ਪੱਥਰ ਦਿਲ ਕਿਸੇ ਤਰੀਕੇ ਮਨਾਇਆ ਨਾ ਗਿਆ। ਡੁੱਬੇ ਉਸਦੀਆਂ ਯਾਦਾਂ ਅੰਦਰ ਅਸੀਂ ਐਸੇ, ਨਾਮ ਰੱਬ ਦਾ ਸਾਥੋਂ ਸੱਚੇ ਦਿਲੋਂ ਕਦੇ ਧਿਆਇਆ ਨਾ ਗਿਆ। ਦਿਲ ਤਾਂ ਬੜਾ ਕਰਦਾ ਸੀ ਬਿਨ ਉਸਦੇ ਮਰ ਜਾਈਏ ਸੰਗਰੂਰਵੀ, ਥੱਕ ਹਾਰ ਕੇ ਵੀ ਸਬਰ ਦਾ ਬੰਨ੍ਹ ਸਾਥੋਂ ਢਾਹਿਆ ਨਾ ਗਿਆ, ਸਾਥੋਂ ਢਾਹਿਆ ਨਾ ਗਿਆ। ਪਾਇਆ ਪੱਥਰਾਂ 'ਚੋਂ ਹੋਣਾ।